ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਸਾਡੇ ਰਾਤ ਨੂੰ ਸੌਣ ਦਾ ਅਤੇ ਸਵੇਰੇ ਉੱਠਣ ਦਾ ਸਮਾਂ ਸਹੀ ਕਿੰਜ ਹੋ ਸਕਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਤੇ ਹੀ ਗੱਲਬਾਤ ਕਰਦੇ ਹਾਂ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਤੇ ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਨੂੰ ਹੁਣ ਤੱਕ ਇਹ ਤਾਂ ਸਮਝ ਆ ਗਈ ਆ ਕਿ ਜੇ ਅਸੀਂ ਸਵੇਰੇ ਜਲਦੀ ਉੱਠਣਾ ਚਾਹੁੰਦੇ ਆ, ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਆ, ਇਹਦੇ ਲਈ ਸਾਨੂੰ ਰਾਤ ਨੂੰ ਜਲਦੀ ਸੌਣਾ ਪਵੇਗਾ, ਕਿਉਂਕਿ ਜੇਕਰ ਅਸੀਂ ਜਲਦੀ ਸੌਂਦੇ ਆ ਤਾਂ ਹੀ ਸਾਡੀ ਨੀਂਦ ਪੂਰੀ ਹੋ ਸਕਦੀ ਆ। ਜੇ ਸਾਡੀ ਨੀਂਦ ਪੂਰੀ ਹੋਵੇਗੀ ਤਾਂ ਹੀ ਸਾਡੇ ਸਰੀਰ ਨੂੰ ਊਰਜਾ, ਐਨਰਜੀ, ਤਾਕਤ ਮਿਲੇਗੀ, ਤਾਂ ਹੀ ਅਸੀਂ ਆਪਣੇ ਅਗਲੇ ਦਿਨ ਦੇ ਕੰਮ ਧੰਦੇ ਸਹੀ ਤਰੀਕੇ ਦੇ ਨਾਲ ਕਰ ਪਾਵਾਂਗੇ। ਤਾਂ ਸਭ ਤੋਂ ਪਹਿਲਾਂ ਸਾਡੇ ਲਈ ਰਾਤ ਦਾ ਵੇਲਾ ਸੰਭਾਲਣਾ ਜ਼ਰੂਰੀ ਆ। ਜੇਕਰ ਅਸੀਂ ਰਾਤ ਨੂੰ ਜਲਦੀ ਸੌਣਾ ਸ਼ੁਰੂ ਕਰ ਦਈਏ ਤਾਂ ਯਕੀਨਨ ਹੀ ਸਵੇਰੇ ਜਲਦੀ ਉੱਠਣਾ ਸ਼ੁਰੂ ਕਰ ਦੇਵਾਂਗੇ। ਪਰ ਬਹੁਤ ਸਾਰੇ ਭੈਣ ਭਰਾ ਏ ਜੋ ਲੇਟ ਸੌਣ ਦੇ ਆਦੀ ਹੋ ਚੁੱਕੇ ਆ, ਉਹਨਾਂ ਨੂੰ ਆਦਤ ਪੈ ਗਈ ਆ ਕਿ ਉਹਨਾਂ ਨੂੰ ਗਿਆਰਾਂ ਬਾਰਾਂ ਵਜੇ ਤੋਂ ਪਹਿਲਾਂ ਨੀਂਦ ਆਉਂਦੀ ਹੀ ਨਹੀਂ। ਕਈਆਂ ਦੀ ਤਾਂ ਚਲੋ ਮਜਬੂਰੀ ਹੁੰਦੀ ਆ ਕਿ ਉਹ ਕੰਮ ਧੰਦਿਆਂ ਵਾਲੇ ਨੇ, ਰਾਤ ਨੂੰ ਲੇਟ ਘਰ ਆਉਂਦੇ ਆ, ਉਹਨਾਂ ਦੀ ਡਿਊਟੀ ਲੇਟ ਖਤਮ ਹੁੰਦੀ ਆ, ਇਸ ਕਰਕੇ ਉਹ ਲੇਟ ਸੌਂਦੇ ਆ। ਪਰ ਕਈਆਂ ਦੀ ਆਦਤ ਬਣ ਚੁੱਕੀ ਆ। ਕੁਝ ਲੋਕ ਸਮੇਂ ਸਿਰ ਵਿਹਲੇ ਹੋ ਜਾਂਦੇ ਆ, ਸਮੇਂ ਸਿਰ ਆਪਣੇ ਬਿਸਤਰ ਤੇ ਆ ਜਾਂਦੇ ਆ, ਪਰ ਟੀਵੀ ਦੇਖਦੇ ਰਹਿੰਦੇ ਆ, ਮੋਬਾਈਲ ਚਲਾਉਂਦੇ ਰਹਿੰਦੇ ਆ, ਇਸ ਕਰਕੇ ਉਹ ਜਲਦੀ ਨਹੀਂ ਸੌਂ ਪਾਉਂਦੇ। ਕਈ ਭੈਣ ਭਰਾ ਆਪਣੇ ਘਰ ਪਰਿਵਾਰ ਦੀਆਂ, ਆਪਣੀ ਜ਼ਿੰਦਗੀ ਦੀਆਂ ਕੁਝ ਟੈਨਸ਼ਨਾਂ ਨੂੰ ਲੈ ਕੇ ਸੋਚਦੇ ਰਹਿੰਦੇ ਆ, ਇਸ ਕਰਕੇ ਵੀ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਤੇ ਕਈ ਭੈਣ ਭਰਾਵਾਂ ਨੂੰ ਕੋਈ ਸਰੀਰਕ ਦਿੱਕਤ ਵੀ ਹੋ ਸਕਦੀ ਆ, ਇਸ ਕਰਕੇ ਉਹਨਾਂ ਨੂੰ ਰਾਤ ਨੂੰ ਜਲਦੀ ਨੀਂਦ ਨਹੀਂ ਆਉਂਦੀ। ਤਾਂ ਸੰਗਤ ਜੀ, ਜਿਨ੍ਹਾਂ ਨੂੰ ਤਾਂ ਮਜਬੂਰੀ ਕਰਕੇ ਰਾਤ ਤੱਕ ਜਾਗਣਾ ਪੈਂਦਾ ਏ, ਲੇਟ ਸੌਣਾ ਪੈਂਦਾ ਏ, ਉਹ ਤਾਂ ਚਲੋ ਮੰਨਿਆ, ਪਰ ਜਿਹੜੇ ਜਾਣ ਬੁੱਝ ਕੇ ਹੀ ਰਾਤ ਨੂੰ ਇਹ ਗਿਆਰਾਂ ਬਾਰਾਂ ਵਜਾ ਦਿੰਦੇ ਨੇ, ਉਹ ਤਾਂ ਆਪਣੀਆਂ ਆਦਤਾਂ ਨੂੰ ਸੁਧਾਰ ਸਕਦੇ ਆ ਨਾ। ਤਾਂ ਕੋਸ਼ਿਸ਼ ਕਰੋ ਕਿ ਜੇਕਰ ਤੁਸੀਂ ਰਾਤ ਨੂੰ ਟੀਵੀ, ਮੋਬਾਈਲ ਦੇਖਣ ਦੇ ਆਦੀ ਹੋ ਤਾਂ ਆਪਣੀ ਇਹ ਆਦਤ ਨੂੰ ਬਦਲੋ। ਜਿਨ੍ਹਾਂ ਭੈਣ ਭਰਾਵਾਂ ਨੂੰ ਇਹ ਆਦਤ ਆ ਕਿ ਉਹ ਦਿਨ ਭਰ ਦੀਆਂ ਗਤੀਵਿਧੀਆਂ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਆ ਜਾਂ ਟੈਨਸ਼ਨਾਂ, ਚਿੰਤਾਵਾਂ ਆਪਣੇ ਆਪ ਹੀ ਉਹਨਾਂ ਦੇ ਦਿਮਾਗ ਤੇ ਹਾਵੀ ਹੋ ਜਾਂਦੀਆਂ ਨੇ, ਤਾਂ ਉਹਨਾਂ ਦੇ ਲਈ ਇੱਕ ਨੁਕਤਾ ਹੈ ਕਿ ਤੁਸੀਂ ਰੋਜ਼ ਰਾਤ ਨੂੰ ਸੌਣ ਤੋਂ ਪੰਦਰਾਂ ਮਿੰਟ ਪਹਿਲਾਂ ਜਿੰਨੀਆਂ ਵੀ ਤੁਹਾਡੀਆਂ ਟੈਨਸ਼ਨਾਂ ਨੇ, ਜਿੰਨੇ ਵੀ ਤੁਹਾਡੇ ਬੋਝ ਆ, ਜਿੰਨੀਆਂ ਵੀ ਤੁਹਾਡੀ ਜ਼ਿੰਦਗੀ ਦੀਆਂ ਸਮੱਸਿਆਵਾਂ ਨੇ ਨਾ, ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਸਾਂਝੀਆਂ ਕਰੋ। ਇਹਦਾ ਫਾਇਦਾ ਕੀ ਹੋਵੇਗਾ?
ਵੈਸੇ ਤਾਂ ਉਹ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਆ, ਪਰ ਜਦੋਂ ਆਪਾਂ ਮੂੰਹੋਂ ਬੋਲ ਬੋਲ ਕੇ ਜਾਂ ਆਪਣੇ ਮਨ ਰਾਹੀਂ ਇੱਕ ਇੱਕ ਕਰਕੇ ਆਪਣੀ ਸਮੱਸਿਆ, ਆਪਣੀ ਮੁਸ਼ਕਲ, ਆਪਣੀ ਟੈਨਸ਼ਨ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਸਾਂਝੀ ਕਰਦੇ ਹਾਂ, ਇੱਕ ਹਿਸਾਬ ਦੇ ਨਾਲ ਕਨੈਕਟ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਹੋ ਜਾਂਦਾ ਹੈ। ਇਹ ਵੀ ਇੱਕ ਉਹਨਾਂ ਨੂੰ ਯਾਦ ਕਰਨ ਦਾ ਤਰੀਕਾ ਹੈ ਕਿ ਅਸੀਂ ਮਨ ਰਾਹੀਂ ਉਹਨਾਂ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਤੇ ਜਿਹਦੀਆਂ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਸਿੱਧੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਜਾਣ, ਉਹਨੂੰ ਕੀ ਚਾਹੀਦਾ ਹੈ? ਤਾਂ ਭਾਵੇਂ ਇਹ ਦੁੱਖ, ਰੋਗ, ਚਿੰਤਾ ਦੇ ਬਹਾਨੇ ਹੀ ਸਹੀ, ਤੁਸੀਂ ਆਪਣੇ ਸਾਰੇ ਮਨ ਦੇ ਬੋਝ, ਚਿੰਤਾਵਾਂ ਇੱਕ ਇੱਕ ਕਰਕੇ ਵਾਹਿਗੁਰੂ ਜੀ ਦੇ ਨਾਲ ਸਾਂਝੇ ਕਰੋ। ਯਕੀਨ ਕਰਕੇ ਜਾਣਿਓ, ਜਦੋਂ ਤੁਸੀਂ ਇਸ ਤਰ੍ਹਾਂ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਗੱਲਾਂ ਕਰੋਗੇ, ਜਾਂ ਜਿਸ ਵੀ ਤੁਸੀਂ ਗੁਰੂ ਨੂੰ ਮੰਨਦੇ ਹੋ, ਜਿਸ ਵੀ ਇਸ਼ਟ ਨੂੰ ਮੰਨਦੇ ਹੋ, ਉਹਨਾਂ ਦਾ ਚਿਹਰਾ ਆਪਣੀਆਂ ਅੱਖਾਂ ਦੇ ਸਾਹਮਣੇ ਬਣਾ ਲਓ। ਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਉੱਤੇ ਤੁਹਾਡਾ ਵਿਸ਼ਵਾਸ ਵੱਜਦਾ ਏ, ਭਾਵੇਂ ਕਿ ਦਸਾਂ ਹੀ ਗੁਰੂ ਸਾਹਿਬਾਨਾਂ ਦੇ ਵਿੱਚ ਇੱਕੋ ਹੀ ਜੋਤ ਵਰਤ ਰਹੀ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਨਾਜ਼ਰ ਸਤਿਗੁਰ ਸੱਚੇ ਪਾਤਸ਼ਾਹ, ਸਭ ਵਿੱਚ ਇੱਕੋ ਹੀ ਜੋਤ ਆ, ਪਰ ਫੇਰ ਵੀ ਨਾ ਕਈ ਭੈਣ ਭਰਾਵਾਂ ਦਾ ਮਨ ਗੁਰੂ ਨਾਨਕ ਪਾਤਸ਼ਾਹ ਜੀ ਤੇ ਟਿਕਦਾ ਹੈ, ਕਈਆਂ ਦਾ ਮਨ ਗੁਰੂ ਅੰਗਦ ਦੇਵ ਮਹਾਰਾਜ ਜੀ ਤੇ ਟਿਕਦਾ ਹੈ, ਕਈਆਂ ਦਾ ਗੁਰੂ ਰਾਮਦਾਸ ਮਹਾਰਾਜ ਜੀ ਤੇ, ਮਤਲਬ ਆਪੋ ਆਪਣੇ ਮਨ ਦੀ ਭਾਵਨਾ ਹੁੰਦੀ ਆ। ਚਲੋ ਤੁਹਾਡੇ ਮਨ ਦੀ ਭਾਵਨਾ ਜਿੱਥੇ ਵੀ ਟਿਕਦੀ ਆ, ਉਸ ਗੁਰੂ ਸਾਹਿਬ ਜੀ ਦਾ ਸਰੂਪ ਆਪਣੀਆਂ ਅੱਖਾਂ ਦੇ ਅੱਗੇ ਲੈ ਕੇ ਆਓ ਤੇ ਮਨ ਰਾਹੀਂ ਉਹਨਾਂ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿਓ। ਇੱਕ ਇੱਕ ਕਰਕੇ ਆਪਣੀ ਸਮੱਸਿਆ, ਆਪਣੀ ਮੁਸ਼ਕਲ ਉਹਨਾਂ ਦੇ ਨਾਲ ਸਾਂਝੀ ਕਰਦੇ ਜਾਓ। ਯਕੀਨ ਕਰਕੇ ਜਾਣਿਓ, ਇੰਜ ਲੱਗਣਾ ਵੀ ਜਿਵੇਂ ਵਾਹਿਗੁਰੂ ਜੀ ਤੁਹਾਡੇ ਨਾਲ ਗੱਲਾਂ ਕਰ ਰਹੇ ਨੇ, ਤੁਸੀਂ ਸਮੱਸਿਆਵਾਂ ਦੱਸ ਰਹੇ ਹੋ, ਉਹ ਅੱਗੋਂ ਹੱਲ ਦੱਸ ਰਹੇ ਨੇ। ਜੇ ਤੁਹਾਨੂੰ ਉਸ ਵਕਤ ਉਹਨਾਂ ਸਮੱਸਿਆਵਾਂ ਦੇ ਹੱਲ ਨਾ ਵੀ ਮਿਲੇ, ਤਾਂ ਵੀ ਇਹ ਸਮੱਸਿਆਵਾਂ ਦੱਸਣ ਕਰਕੇ, ਆਪਣਾ ਦੁੱਖ ਦੱਸਣ ਕਰਕੇ ਤੁਹਾਡਾ ਦੁੱਖ ਦੂਰ ਹੋ ਜਾਵੇਗਾ, ਤੁਹਾਡੇ ਮਨ ਦਾ ਬੋਝ ਹਲਕਾ ਹੋ ਜਾਵੇਗਾ, ਤੁਸੀਂ ਮਨ ਪੱਖੋਂ ਇੱਕਦਮ ਹਲਕੇ ਹੋ ਜਾਓਗੇ। ਇਹ ਤੁਸੀਂ ਅੱਜ ਰਾਤ ਨੂੰ ਹੀ ਕਰਕੇ ਦੇਖ ਲਿਓ ਜੀ। ਇਹ ਪੰਦਰਾਂ ਕੁ ਮਿੰਟ ਰੋਜ਼ ਲਾਇਆ ਕਰੋ, ਤੇ ਫਿਰ ਉਸ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਕਿ ਹੁਣ ਨੀਂਦ ਆਉਣ ਵਾਲੀ ਆ, ਉਦੋਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹੋ। ਜਿਹੜੇ ਇਹ ਬਾਣੀ ਦਾ ਪਾਠ ਨਹੀਂ ਕਰਦੇ, ਉਹ ਵਾਹਿਗੁਰੂ ਜੀ ਦਾ ਨਾਮ ਜਪੋ, ਭਾਵ ਗੁਰਮੰਤਰ ਜਾਂ ਫਿਰ ਮੂਲ ਮੰਤਰ। ਜੇਕਰ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਵੀ ਨੀਂਦ ਨਹੀਂ ਆਈ, ਪਹਿਲੀ ਗੱਲ ਤਾਂ ਨੀਂਦ ਜ਼ਰੂਰ ਆਵੇਗੀ। ਜੇ ਨੀਂਦ ਨਹੀਂ ਆਈ ਨਾ, ਉਨੀ ਦੇਰ ਤੱਕ ਮਨ ਵਿੱਚ ਵਾਹਿਗੁਰੂ ਵਾਹਿਗੁਰੂ ਜਪਦੇ ਰਹੋ ਜਿੰਨੀ ਦੇਰ ਤੱਕ ਤੁਹਾਨੂੰ ਨੀਂਦ ਆ ਨਾ ਜਾਵੇ। ਬਸ ਆਪਣਾ ਮਨ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੋ। ਯਕੀਨ ਕਰਕੇ ਜਾਣਿਓ ਜੇ ਜੇ ਗੁਰੂ ਗੁਰੂ ਕਰਦੇ ਸੌਂ ਗਏ ਤਾਂ ਪਤਾ ਨਹੀਂ ਤੁਹਾ- ਤੁਹਾਡੀ ਜ਼ਿੰਦਗੀ ਦੀਆਂ ਕਿੰਨੀਆਂ ਦੁੱਖ ਤਕਲੀਫਾਂ ਦਾ ਖਾਤਮਾ ਹੋ ਜਾਣਾ ਹੈ।
ਤੁਸੀਂ ਤਨ ਮਨ ਕਰਕੇ ਸਵਸਥ ਨਿਰੋਗੀ ਹੋ ਜਾਓਗੇ। ਕਿਉਂਕਿ ਸੰਗਤ ਜੀ, ਇਸ ਗੱਲ ਨੂੰ ਵਿਗਿਆਨ ਵੀ ਮੰਨਦਾ ਹੈ ਕਿ ਜਿਹੜੀ ਗੱਲ ਰਾਤ ਨੂੰ ਸੌਣ ਤੋਂ ਪਹਿਲਾਂ ਸਾਡੇ ਦਿਮਾਗ ਵਿੱਚ ਆ ਜਾਂਦੀ ਆ, ਉਹ ਸਾਰੀ ਰਾਤ ਸਾਡੇ ਮਨ ਅੰਦਰ, ਸਾਡੇ ਦਿਮਾਗ ਅੰਦਰ ਚੱਲਦੀ ਰਹਿੰਦੀ ਆ। ਤਾਂ ਫਿਰ ਆਪ ਸੋਚੋ ਵੀ ਜੇਕਰ ਅਸੀਂ ਗੁਰੂ ਗੁਰੂ ਕਰਦਿਆਂ ਸੌਂ ਗਏ, ਭਾਵ ਕਿ ਗੁਰਮੰਤਰ ਜਾਂ ਮੂਲ ਮੰਤਰ ਜਪਦਿਆਂ ਹੋਇਆਂ ਸੌਂ ਗਏ, ਇਹਦਾ ਮਤਲਬ ਸਾਰੀ ਰਾਤ ਉਹ ਗੁਰਮੰਤਰ ਮੂਲ ਮੰਤਰ ਜਾਪ ਸਾਡੇ ਮਨ ਅੰਦਰ ਚੱਲਦਾ ਰਹੇਗਾ, ਤਾਂ ਸਾਡਾ ਮਨ ਕਿੰਨਾ ਤਾਕਤਵਰ ਬਣ ਜਾਵੇਗਾ। ਉਹ ਰਾਤ ਨੂੰ ਸੁੱਤਿਆਂ ਪਿਆਂ ਜਪੇ ਦੇ ਕਰਕੇ ਸਾਡਾ ਮਨ ਕਿੰਨਾ ਸ਼ਾਂਤ ਹੋਵੇਗਾ, ਸਾਨੂੰ ਕਿੰਨੀ ਊਰਜਾ ਐਨਰਜੀ ਮਿਲੇਗੀ। ਤੇ ਦੂਸਰਾ ਫਾਇਦਾ, ਰਾਤ ਨੂੰ ਸੁੱਤਿਆਂ ਪਿਆਂ ਵੀ ਅਸੀਂ ਭਗਤੀ ਕਰ ਰਹੇ ਹੋਵਾਂਗੇ। ਅਤੇ ਤੀਸਰਾ ਫਾਇਦਾ, ਜੇਕਰ ਵਾਹਿਗੁਰੂ ਜੀ ਦਾ ਨਾਮ ਜਪਦਿਆਂ ਜਪਦਿਆਂ ਸੌਂ ਗਏ ਤਾਂ ਸਵੇਰੇ ਤੁਹਾਨੂੰ ਬਿਨਾਂ ਅਲਾਰਮ ਤੋਂ ਹੀ ਜਾਗ ਆ ਜਾਵੇਗੀ। ਤੁਸੀਂ ਬੜੀ ਚੁਸਤੀ ਫੁਰਤੀ ਦੇ ਨਾਲ ਉੱਠੋਗੇ, ਕਿਸੇ ਪ੍ਰਕਾਰ ਦਾ ਕੋਈ ਆਲਸ, ਕੋਈ ਸੁਸਤੀ, ਕੋਈ ਨੀਂਦ ਨੇ ਘੇਰਾ ਨਹੀਂ ਪਾਉਣਾ। ਇਹ ਗੱਲ ਤੁਸੀਂ ਅੱਜ ਹੀ ਅਜਮਾ ਕੇ ਦੇਖ ਲਓ। ਭਾਵੇਂ ਤੁਸੀਂ ਕਦੇ ਵੀ ਪਾਠ ਨਹੀਂ ਕੀਤਾ, ਅੱਜ ਪਾਠ ਕਰੋ, ਮਨ ਰਾਹੀਂ ਗੁਰੂ ਸਾਹਿਬ ਜੀ ਦੇ ਨਾਲ ਗੱਲਾਂ ਕਰੋ ਤੇ ਜਿੰਨੀ ਦੇਰ ਤੱਕ ਨੀਂਦ ਨਹੀਂ ਆਉਂਦੀ ਕੋਈ ਇੱਧਰ ਉੱਧਰ ਦਾ ਖਿਆਲ ਨਹੀਂ ਸੋਚਣਾ, ਸਿਰਫ ਵਾਹਿਗੁਰੂ ਜੀ ਦਾ ਜਾਪ ਕਰਦੇ ਰਹਿਣਾ ਹੈ। ਵਾਹਿਗੁਰੂ ਵਾਹਿਗੁਰੂ ਕਰਦਿਆਂ ਸੌਂ ਜਾਇਓ, ਸਵੇਰੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਹੀ ਉੱਠੋਗੇ ਅਤੇ ਬਿਨਾਂ ਅਲਾਰਮ ਤੋਂ ਉੱਠੋਗੇ। ਸੋ ਸੰਗਤ ਜੀ, ਇਸ ਤਰ੍ਹਾਂ ਆਪਾਂ ਆਪਣੀਆਂ ਆਦਤਾਂ ਦੇ ਵਿੱਚ ਬਦਲਾਵ ਕਰਕੇ ਅਸੀਂ ਆਪਣੇ ਰਾਤ ਨੂੰ ਸੌਣ ਦਾ ਤੇ ਸਵੇਰੇ ਉੱਠਣ ਦਾ ਸਮਾਂ ਸਹੀ ਕਰ ਸਕਦੇ ਹਾਂ। ਅਤੇ ਦੇਰ ਤੱਕ ਜਾਗਣ ਦਾ ਇੱਕ ਕਾਰਨ ਹੋਰ ਵੀ ਆ, ਬੇਲੋੜਾ ਖਾਣਾ, ਭਾਵ ਕਿ ਭੁੱਖ ਤੋਂ ਜ਼ਿਆਦਾ ਖਾ ਲੈਣਾ, ਪੇਟ ਭਰ ਕੇ ਖਾ ਲੈਣਾ, ਜਾਂ ਫਿਰ ਤਲੀਆਂ ਹੋਈਆਂ ਚੀਜ਼ਾਂ, ਤੇਜ਼ ਮਸਾਲੇਦਾਰ ਚੀਜ਼ਾਂ ਖਾ ਲੈਣੀਆਂ। ਤੇ ਫਿਰ ਅਜਿਹਾ ਭੋਜਨ ਖਾ ਕੇ ਜਦੋਂ ਆਪਾਂ ਸੌਂਦੇ ਹਾਂ ਤਾਂ ਫਿਰ ਬਹੁਤ ਤੰਗ ਹੁੰਦੇ ਹਾਂ, ਤਾਂ ਵੀ ਬੰਦੇ ਨੂੰ ਛੇਤੀ ਨੀਂਦ ਨਹੀਂ ਆਉਂਦੀ। ਤੇਜ਼ ਮਸਾਲੇਦਾਰ ਭੋਜਨ, ਤਲਿਆ ਹੋਇਆ ਭੋਜਨ, ਬੇਹਾ ਭੋਜਨ, ਇਹ ਸਾਡੇ ਸਰੀਰ ਦੇ ਵਿੱਚ ਸਭ ਤੋਂ ਵੱਧ ਆਲਸ ਅਤੇ ਬਿਮਾਰੀਆਂ ਪੈਦਾ ਕਰਦਾ ਹੈ। ਸੋ ਇਸ ਕਰਕੇ ਹਮੇਸ਼ਾ ਭੁੱਖ ਰੱਖ ਕੇ ਖਾਇਆ ਕਰੋ, ਭਾਵ ਕਿ ਜਿੰਨੀ ਕੁ ਭੁੱਖ ਲੱਗੀ ਹੈ ਨਾ, ਤੁਸੀਂ ਇੱਕ ਪ੍ਰਸ਼ਾਦਾ ਉਹਦੇ ਤੋਂ ਘੱਟ ਹੀ ਛਕੋ ਅਤੇ ਜਿੰਨਾ ਹੀ ਸਾਦਾ ਖਾਵਾਂਗੇ ਉਨਾ ਹੀ ਤੰਦਰੁਸਤ ਨਰੋਏ ਰਵਾਂਗੇ। ਬੇਹੇ ਭੋਜਨ ਤੋਂ ਪਰਹੇਜ਼ ਕਰੋ, ਖਾਸ ਕਰਕੇ ਬੇਹੇ ਆਟੇ ਦੇ ਬਹੁਤ ਨੁਕਸਾਨ ਆ, ਜਿਵੇਂ ਕਿ ਸਵੇਰ ਦਾ ਬਚਿਆ ਹੋਇਆ ਆਟਾ ਰਾਤ ਨੂੰ ਪਕਾਉਣਾ, ਰਾਤ ਨੂੰ ਬਚੇ ਹੋਏ ਆਟੇ ਦੀ ਰੋਟੀ ਸਵੇਰੇ ਪਕਾ ਕੇ ਖਾਣੀ। ਇਹਦੇ ਨਾਲ ਸਾਡੇ ਸਰੀਰ ਨੂੰ ਆਲਸ ਸੁਸਤੀ ਪੈਂਦੀ ਆ, ਕਈ ਤਰ੍ਹਾਂ ਦੇ ਦੁੱਖ ਰੋਗ ਵੀ ਲੱਗਦੇ ਆ। ਪਰ ਬੇਹੀ ਰੋਟੀ ਬਹੁਤ ਫਾਇਦੇਮੰਦ ਆ, ਇਸ ਕਰਕੇ ਬੇਹੀ ਰੋਟੀ ਖਾ ਲੈਣੀ ਚਾਹੀਦੀ ਹੈ। ਜਿਵੇਂ ਰਾਤ ਦੀ ਬਚੀ ਹੋਈ ਰੋਟੀ ਜੇਕਰ ਆਪਾਂ ਸਵੇਰੇ ਉੱਠ ਕੇ ਖਾਂਦੇ ਆ ਤਾਂ ਕਹਿੰਦੇ ਇਹਦੇ ਬਹੁਤ ਫਾਇਦੇ ਨੇ।
ਇਸ ਤੋਂ ਬਾਅਦ ਕਹਿੰਦੇ ਆ ਕਿ
ਘੱਟ ਖਾਣਾ, ਘੱਟ ਸੌਣਾ, ਤੇ ਘੱਟ ਬੋਲਣਾ, ਇਹ ਖੁਸ਼ਹਾਲ ਜ਼ਿੰਦਗੀ ਦੇ ਤਿੰਨ ਮੰਤਰ ਆ। ਜਿਹੜਾ ਬੰਦਾ ਘੱਟ ਬੋਲਦਾ ਏ ਉਹ ਜ਼ਿਆਦਾ ਸੁਣ ਪਾਉਂਦਾ ਏ ਤੇ ਉਹਦੇ ਘੱਟ ਬੋਲਣ ਕਰਕੇ ਉਹਦੀ ਜ਼ਿੰਦਗੀ ਦੇ ਵਿੱਚ ਕਲੇਸ਼ ਵੀ ਘੱਟ ਪੈਂਦੇ ਆ। ਜ਼ਿਆਦਾ ਬੋਲਣ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਕਈ ਵਾਰ ਉਹਨਾਂ ਦੇ ਬੋਲਣ ਕਰਕੇ ਬਹੁਤ ਪਰੇਸ਼ਾਨੀਆਂ ਆ ਜਾਂਦੀਆਂ ਨੇ ਅਤੇ ਜਿਹੜੇ ਘੱਟ ਬੋਲਦੇ ਨੇ, ਜ਼ਿਆਦਾ ਸੁਣਦੇ ਨੇ, ਉਹ ਜ਼ਿਆਦਾ ਸਿੱਖਦੇ ਆ। ਘੱਟ ਸੌਣ ਨੂੰ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਕਹਿੰਦੇ ਵੀ ਰਾਤ ਨੂੰ ਸੁੱਤਿਆਂ ਪਿਆ ਸਵਾਸ ਸਾਡੇ ਬਹੁਤ ਤੇਜ਼ੀ ਦੇ ਨਾਲ ਚੱਲਦੇ ਆ ਅਤੇ ਆਪਾਂ ਇਹ ਗੱਲ ਸਾਰੇ ਜਾਣਦੇ ਆ ਕਿ ਆਪਾਂ ਨੂੰ ਜਿੰਨੇ ਸਵਾਸ ਮਿਲੇ ਆ, ਇਹ ਗਿਣਤੀ ਦੇ ਮਿਲੇ ਆ। ਸਾਡੀ ਉਮਰ ਕੋਈ ਦਿਨ, ਵਾਰ, ਮਹੀਨਿਆਂ ਦੇ ਵਿੱਚ ਨਹੀਂ ਲਿਖੀ ਜਾਂਦੀ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਗਿਣਤੀ ਦੇ ਸਵਾਸ ਦਿੱਤੇ ਆ। ਜਿੱਦਣ ਸਵਾਸਾਂ ਦੀ ਪੂੰਜੀ ਮੁੱਕ ਗਈ, ਉਦੋਂ ਸਾਨੂੰ ਜਾਣਾ ਪੈਂਦਾ ਹੈ ਤੇ ਇਹ ਸਵਾਸ ਵਰਤਣਾ ਆਪਣੇ ਹੱਥ ਵੱਸ ਆ। ਜਿੰਨੇ ਬੰਦਾ ਮਾੜੇ ਕੰਮ ਕਰਦਾ ਹੈ ਨਾ, ਓਨਾ ਹੀ ਉਹਦੇ ਸਵਾਸਾਂ ਦੀ ਪੂੰਜੀ ਜ਼ਿਆਦਾ ਲੱਗਦੀ ਆ। ਕਾਮ, ਕ੍ਰੋਧ, ਇਹਦੇ ਵਿੱਚ ਸਵਾਸ ਬੜੀ ਤੇਜ਼ੀ ਨਾਲ ਆਉਂਦੇ ਆ, ਸਵਾਸ ਜ਼ਿਆਦਾ ਖਰਚੇ ਜਾਂਦੇ ਆ। ਰਾਤ ਨੂੰ ਆਪਾਂ ਸੌਂਦੇ ਆ ਤਾਂ ਉਦੋਂ ਵੀ ਕਹਿੰਦੇ ਬੜੀ ਤੇਜ਼ੀ ਨਾਲ ਸਾਹ ਆਉਂਦੇ ਆ। ਰਾਤ ਨੂੰ ਸੁੱਤਿਆਂ ਪਿਆ ਵੀ ਫਿਰ ਸਾਡੇ ਬਹੁਤ ਸਾਰੇ ਸਵਾਸ ਖਰਚੇ ਜਾਂਦੇ ਆ। ਸੋ ਇਸ ਕਰਕੇ ਕਿਹਾ ਜਾਂਦਾ ਵੀ ਘੱਟ ਖਾਓ, ਘੱਟ ਸੌਣੋ, ਘੱਟ ਬੋਲੋ। ਤੇ ਘੱਟ ਖਾਣ ਬਾਰੇ ਮਹਾਂਪੁਰਖ ਜੀ ਕੀ ਉਦਾਹਰਨ ਦਿੰਦੇ ਆ? ਕਹਿੰਦੇ ਵੀ ਸਾਡਾ ਦਾਣਾ ਪਾਣੀ ਸਾਡੇ ਇੱਥੇ ਆਉਣ ਤੋਂ ਪਹਿਲਾਂ ਹੀ ਲਿਖ ਦਿੱਤਾ ਗਿਆ ਹੈ। ਇਹ ਦਾਣਾ ਪਾਣੀ ਵੀ ਸਾਨੂੰ ਗਿਣਤੀ ਮਿੰਤੀ ਦਾ ਹੀ ਮਿਲਿਆ ਹੈ ਤੇ ਜੇ ਜ਼ਿਆਦਾ ਖਾ ਖਾ ਕੇ ਪਹਿਲਾਂ ਹੀ ਮੁਕਾ ਦੇਵਾਂਗੇ ਤਾਂ ਫਿਰ ਆਪੇ ਮੁੱਕਣਾ ਹੀ ਮੁੱਕਣਾ। ਬਾਕੀ ਜਦੋਂ ਆਪਾਂ ਲੋੜ ਤੋਂ ਵੱਧ ਖਾਂਦੇ ਆ ਤਾਂ ਔਖੇ ਹੁੰਦੇ ਆ। ਬੇਲੋੜਾ ਖਾ ਕੇ ਸਰੀਰ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ, ਕਈ ਤਰ੍ਹਾਂ ਦੇ ਦੁੱਖ ਰੋਗ ਲੱਗਦੇ ਆ। ਸੋ ਇਹ ਸਾਰੀਆਂ ਗੱਲਾਂ ਜੋ ਸਿਆਣੇ ਸਾਡੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਾਨੂੰ ਸਮਝਾਉਂਦੇ ਆ, ਸਾਡੇ ਹੀ ਫਾਇਦੇ ਲਈ ਸਮਝਾਉਂਦੇ ਆ। ਇਹਨਾਂ ਗੱਲਾਂ ਨੂੰ ਸੁਣ ਕੇ ਛੱਡਣਾ ਨਹੀਂ ਆ, ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕਰਨਾ ਹੈ, ਇਹਨਾਂ ਨੂੰ ਮੰਨਣਾ ਹੈ, ਤਾਂ ਹੀ ਸਾਨੂੰ ਕੋਈ ਫਾਇਦਾ ਹੋਵੇਗਾ। ਸੋ ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਆ, ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ।